ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor mela channel, ਤੁਸੀਂ ਵੇਖ ਰਹੇ ਹੋ Facebook page. ਅੱਜ ਅਸੀਂ ਲੈ ਕੇ ਆਏ ਹਾਂ ਜੀ Scorpio S ਗਿਆਰਾਂ ਗੱਡੀ ਵਿਕਾਊ ਆ, ਦੂਜੇ ਨਾਂ, ਦੋ ਹਜ਼ਾਰ ਇੱਕੀ ਮਾਡਲ, ਫੁੱਲ ਇੰਸ਼ੋਰੈਂਸ, ਰੇਟ ਅਠਾਰਾਂ ਲੱਖ ਰੁਪਏ ਡਿਮਾਂਡ ਹੈ, V I P number ਹੈ। ਇੱਕ ਹੋਰ Scorpio S ਗਿਆਰਾਂ ਗੱਡੀ ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ, ਦੂਜੇ ਨਾਂ ਹੈ ਜੀ, ਰੇਟ ਹੈ ਜੀ ਚੌਦਾਂ ਲੱਖ ਰੁਪਏ ਡਿਮਾਂਡ, ਏਰੀਆ ਭਦੌੜ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਗੱਡੀਆਂ ਨੇ ਜਿਹੜੀਆਂ ਖਰੀਦ ਸਕਦੇ ਹੋ। ਦੋਨੇ ਗੱਡੀਆਂ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਜੀ। ਦੋ ਸੌ ਸੱਠ ਗਜ਼ ਦਾ ਪਲਾਟ ਵਿਕਾਊ ਹੈ ਜੀ। ਪਲਾਟ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਕਿਹੋ ਜਿਹਾ ਰਸਤਾ ਹੈਗਾ ਤੇ ਤੁਸੀਂ ਦੇਖ ਸਕਦੇ ਹੋ। ਪੈਂਤੀ ਫੁੱਟ ਫਰੰਟ ਹੈ ਜੀ, ਏਰੀਆ ਡੈਲੋ ਰੋਡ ਦੇ ਨਾਲ ਲੁਧਿਆਣਾ, ਪੰਦਰਾਂ ਫੁੱਟ ਰਸਤਾ, ਰੇਟ ਬਾਰਾਂ ਲੱਖ ਰੁਪਏ ਤੇ ਬਾਕੀ ਨੰਬਰ ਦਿੱਤਾ ਹੋਇਆ, ਨੋਟ ਕਰ ਲਓ ਜੀ, ਅਠੱਤਰ ਅੱਠ ਸੌ ਚੁਰਾਸੀ ਜ਼ੀਰੋ ਇਕਤਾਲੀ ਸਤਾਈ। ਇਸ ਨੰਬਰ ਤੇ ਫੋਨ ਕਰਕੇ ਦੋ ਸੌ ਸੱਠ ਗਜ਼ ਦਾ ਪਲਾਟ ਜਿਹੜਾ ਬਾਰਾਂ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਾਹੀਵਾਲ ਗਾਂ ਵਿਕਾਊ ਆ, ਦੂਜਾ ਸੂਹਾ, ਏਰੀਆ ਜੀ ਪਿੰਡ ਬੱਧਨੀ ਕਲਾਂ ਮੋਗਾ, ਦੂਜਾ ਸੂਹਾ ਜੀ। ਸਾਹੀਵਾਲ ਨਸਲ ਦੀ ਗਾਂ ਵਿਕਾਊ ਹੈ ਜੀ, ਰੇਟ ਇਹਦਾ ਪਚਵੰਜਾ ਹਜ਼ਾਰ। ਬੱਧਨੀ ਕਲਾਂ ਮੋਗਾ ਦੇ ਵਿੱਚ ਇਹ ਗਾਂ ਵਿਕਾਊ ਆ। ਨੰਬਰ ਨੋਟ ਕਰ ਲਓ ਖਰੀਦਣ ਦੇ ਲਈ, ਅਠਾਨਵੇਂ ਸੱਤ ਸੌ ਇਕਹੱਤਰ ਚੌਵੀ ਅੱਠ ਸੌ ਚੌਂਤੀ। ਇਸ ਨੰਬਰ ਤੇ ਫੋਨ ਕਰਕੇ ਸਾਹੀਵਾਲ ਨਸਲ ਦੀ ਗਾਂ ਦੂਜੇ ਸੂਏ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। swift ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ, ਪਾਸਿੰਗ ਦੋ ਹਜ਼ਾਰ ਪੱਚੀ ਤੱਕ ਹੈ ਜੀ। ਦੋ ਹਜ਼ਾਰ ਦਸ ਮਾਡਲ ਗੱਡੀ ਹੈ ਇਹ, ਪਾਸਿੰਗ ਦੋ ਹਜ਼ਾਰ ਪੱਚੀ ਦੇ ਲਾਸਟ ਤੱਕ ਹੈ। ਰੇਟ ਇੱਕ ਲੱਖ ਪਚਵੰਜਾ ਹਜ਼ਾਰ, ਏਰੀਆ ਪਿੰਡ ਬੱਧਨੀ ਕਲਾਂ ਮੋਗਾ। ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗਾ, ਫੁੱਲ ਗਰੰਟੀ ਮਾਲਕ ਵੀਰ ਨੇ ਦਿੱਤੀ, ਚੈੱਕ ਕਰਕੇ ਖਰੀਦੋ ਜੀ। ਖਰੀਦਣ ਲਈ ਨੰਬਰ ਨੋਟ ਕਰ ਲਓ ਜੀ, ਨੱਬੇ ਚਾਰ ਸੌ ਚੌਦਾਂ ਤੀਹ ਦੋ ਸੌ ਚੁਰਾਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਗੱਡੀ ਦੋ ਹਜ਼ਾਰ ਦਸ ਮਾਡਲ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਗੱਡੀ ਖਰੀਦ ਸਕਦੇ ਹੋ। H M T ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਸਤਾਸੀ ਮਾਡਲ, ਫਸਟ ਪਾਰਟੀ, ਪਿੰਡ ਤਲਵੰਡੀ ਚੌਧਰੀਆਂ ਸੁਲਤਾਨਪੁਰ ਲੋਧੀ, ਰੇਟ ਹੈ ਦੋ ਲੱਖ ਵੀਹ ਹਜ਼ਾਰ ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਇਸ ਵੀਰ ਨੇ ਵੀ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਦੋ ਵੀਹ ਰੇਟ ਰੱਖੇ ਗਏ, ਉੱਨੀ ਸੌ ਸਤਾਸੀ ਮਾਡਲ ਹੈ ਜੀ ਤੇ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਤਰਵੰਜਾ ਜ਼ੀਰੋ ਤੀਹ ਬਾਨਵੇਂ। ਇਸ ਨੰਬਰ ਤੇ ਫੋਨ ਕਰਕੇ H M T ਉਨਾਹਠ ਗਿਆਰਾਂ ਟਰੈਕਟਰ ਉੱਨੀ ਸੌ ਸਤਾਸੀ ਮਾਡਲ ਦੋ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਮਹਿੰਦਰਾ xylo ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਕਾਪੀ ਦੋ ਹਜ਼ਾਰ ਬਾਰਾਂ ਦੀ ਹੈ, ਕਾਗਜ਼ ਪੂਰੇ ਨੇ ਜੀ। ਏਰੀਆ ਲਖਨਪੁਰ, ਨਵੀਂ ਸਰਵਿਸ ਹੋਈ ਹੈ ਜੀ। ਇੱਕ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਗੱਡੀ ਪੰਜਾਬ ਨੰਬਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ, ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ ਮਾਲਕ ਵੀਰ ਦੇ ਨਾਲ। ਨੰਬਰ ਨੋਟ ਕਰ ਲਓ ਜੀ, ਸੱਠ ਜ਼ੀਰੋ ਤਰਵੰਜਾ ਅੱਸੀ ਚਾਰ ਸੌ ਇੱਕੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਦਿੱਤੇ ਨੰਬਰ ਤੇ ਸੰਪਰਕ ਕਰੋ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਤੁਸੀਂ WhatsApp ਰਾਹੀਂ ਸਾਡੇ ਕੋਲ ਐਡ ਭੇਜ ਸਕਦੇ ਹੋ। ਗਿਆਰਾਂ ਵਿੱਘੇ ਜ਼ਮੀਨ ਵਿਕਾਊ ਹੈ ਜੀ, ਰੇਟ ਅੱਠ ਲੱਖ ਵਿੱਘੇ ਦਾ, ਮਿੱਠਾ ਪਾਣੀ, ਸੋਲਰ ਮੋਟਰ, ਏਰੀਆ ਚੌਵੀ ਡਬਲ ਏ ਮੋਗਾ, ਅਨੂਪਗੜ੍ਹ ਤੋਂ ਪੰਜ ਕਿਲੋਮੀਟਰ ਨੇੜੇ, ਪਿੰਡ ਬਾਈ ਏ। ਬਾਕੀ ਬਣਦੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਵਧੀਆ ਡਾਕਰ ਵਾਹਣ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਨੰਬਰ ਵੀਰ ਦਾ ਤੁਸੀਂ ਨੋਟ ਕਰ ਲਓ ਜੀ। ਅੱਠ ਲੱਖ ਵਿੱਘੇ ਦਾ ਰੇਟ ਰੱਖੇ ਗਏ, ਗਿਆਰਾਂ ਵਿੱਘੇ ਇਹ ਜ਼ਮੀਨ ਹੈ ਜੀ। ਅੱਸੀ ਨੌ ਸੌ ਉਣੰਜਾ ਪਚਾਨਵੇਂ ਇੱਕ ਸੌ ਤਿਰਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸ ਦਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੀ ਜ਼ਮੀਨ ਚਾਹੀਦੀ ਹੈ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।